ਹੂੰ।
ਤੇ ਇੱਕ ਨਾ ਜਿਵੇਂ ਆਪਣੇ ਕਹਾਣੀਆਂ ਬਣੀਆਂ ਬਾਈ ਆਮ ਹੀ ਹੈ ਨਾ, ਠੰਨ ਠੰਨ ਗੋਪਾਲ, ਲੱਲੋ ਪਤੋ।
ਹਾਂ ਹਾਂ ਹੂੰ।
ਇਹ ਲੱਲੋ ਪਤੋ ਕੋਈ ਗੱਲ ਸੀ, ਇਹ ਕਿਵੇਂ ਬਣਦੀ ਹੈ।
ਅੱਛਾ। ਹੂੰ।
ਠੀਕ ਹੈ, ਕੋਈ ਵੀ ਕਹਾਣੀ ਜਦੋਂ ਬਣਦੀ ਹੈ ਨਾ, ਉਹਦੇ 'ਚ ਕੋਈ ਨਾ ਕੋਈ ਗੱਲ ਹੁੰਦੀ ਹੈ।
ਹਾਂ।
ਇਹ ਲੱਲੋ ਪਤੋ ਕੋਈ ਨਾ ਰਾਜਾ ਰਹਿੰਦਾ ਹੁੰਦਾ ਸੀ ਕਿਸੇ ਸ਼ਹਿਰ ਦਾ, ਬੜਾ ਸ਼ੌਕੀਨ ਸੀ, ਮੁਜਰੇ ਕਰਾਉਂਦਾ ਸੀ।
ਹੂੰ। ਅੱਛਾ।
ਤੇ ਉਹ ਨਾ ਨਾਚਣੀਆਂ ਨੂੰ ਲਾਉਂਦਾ ਸੀ, ਨੱਚਣੀਆਂ ਨੂੰ, ਕੰਜਰੀਆਂ ਨਚਾਉਂਦਾ ਸੀ।
ਹਾਂ। ਅੱਛਾ।
ਤੇ ਉਹਨੇ ਕਿਤੇ ਉਹਨਾਂ ਦੀ ਬੇਇੱਜ਼ਤੀ ਕਰੀ ਸੀਗੀ।
ਅੱਛਾ।
ਕੰਜਰੀ ਸੀ ਬਾਹਲੀ ਸੋਹਣੀ, ਉਹਦੀ ਬਦਨਾਮੀ ਕਰੀ ਸੀ।
ਅੱਛਾ।
ਉਹਨੇ ਨਾ ਮਨ 'ਚ ਖਾਰ ਰੱਖੀ ਵੀ ਇਹ ਬੰਦੇ ਨੇ ਮੇਰੀ ਬੇਇੱਜ਼ਤੀ ਕਿਵੇਂ ਕਰੀ।
ਹੂੰ। ਅੱਛਾ।
ਤੇ ਇੱਕ ਦਿਨ ਕੀ ਹੋਇਆ, ਉਹਨੇ ਬਾਈ ਡਾਂਸ ਕਰਿਆ ਸਟੇਜ ਤੇ, ਤੁੱਕੀ ਕੱਢਤੀ।
ਹਾਂ। ਅੱਛਾ।
ਡਾਂਸ ਕਰਿਆ ਕਿਤੇ ਯਾਰ, ਰਾਜਾ ਖੁਸ਼ ਹੋ ਗਿਆ।
ਅੱਛਾ।
ਰਾਜਾ ਕਹਿੰਦਾ ਮੰਗ ਕੀ ਮੰਗਦੀ ਆ? ਕਹਿੰਦਾ ਭਰੇ ਪੰਡਾਲ 'ਚ।
ਅੱਛਾ।
ਉਹ ਕਹਿੰਦੀ ਵੇਖ ਲੈ ਰਾਜਾ ਤੂੰ ਮੁੱਕਰ ਜਾਣਾ। ਕਹਿੰਦਾ ਨਹੀਂ, ਮੰਗ ਕੀ ਮੰਗਦੀ ਅੱਜ?
ਹੂੰ।
ਉਹ ਕਹਿੰਦੀ ਫਿਰ ਐਂ ਕਰ, ਚੂਲੀ ਭਰ ਕੇ ਸਹੁੰ ਖਾ ਵੀ ਮੈਂ ਬਚਨਾਂ ਤੋਂ ਨਹੀਂ ਮੁੱਕਰਦਾ।
ਹੂੰ। ਹੂੰ।
ਰਾਜੇ ਨੇ ਚੂਲੀ ਭਰੀ, ਸਹੁੰ ਖਾ ਗਿਆ।
ਹੂੰ।
ਕਹਿੰਦਾ ਮੈਂ ਬਚਨਾਂ ਤੋਂ ਨਹੀਂ ਮੁੱਕਰਦਾ।
ਹੂੰ।
ਤੇ ਹੁਣ ਪਾਣੀ ਦੀ ਚੂਲੀ ਦੀ ਸਹੁੰ ਖਾਣੀ ਬਹੁਤ ਵੱਡੀ ਗੱਲ ਹੁੰਦੀ ਸੀ ਪਹਿਲਾਂ ਬਜ਼ੁਰਗਾਂ ਨੇ, ਹੁਣ ਤਾਂ ਪਾਣੀ ਦੀ ਸਹੁੰ ਹੀ ਖਾ ਜਾਂਦੇ ਖੜੀ, ਪਰ ਭੁਗਤਣੀ ਪੈਂਦੀ ਹੈ।
ਆਹੋ, ਇਹਨੂੰ ਬਹੁਤ ਪ- ਬਹੁਤ ਪੱਕੀ ਸਹੁੰ ਮੰਨਦੇ ਮੰਨਦੇ ਸੀ।
ਮੈਂ ਤੁਹਾਨੂੰ ਕਹਾਣੀ ਵੀ ਸੁਣਾਈ ਸੀ, ਮੇਰੇ ਕੋਲੇ ਬੰਦੇ ਨੇ ਖਾਧੀ ਸੀ, ਭੁਗਤੀ ਆ ਉਹਨੇ।
ਹਾਂ। ਹਾਂ।
ਤੇ ਭਾਈ ਜਦੋਂ ਉਹਨੇ ਕਰ ਲਿਆ, ਉਹ ਕਹਿੰਦੇ ਵੀ ਰਾਜਾ ਆ ਜਿਹੜੀ ਗੱਦੀ ਦੇ ਉੱਤੇ ਬੈਠਾ ਨਾ ਤੂੰ, ਮੈਂ ਪਿਸ਼ਾਬ ਕਰਨਾ ਇਹਦੇ ਤੇ।
ਹੂੰ। ਹੂੰ। ਅੱਛਾ।
ਹੁਣ ਜੇ ਤਾਂ ਰਾਜਾ ਬਚਨਾਂ ਤੋਂ ਹਾਰਦਾ ਤਾਂ ਉਹ ਕਲੰਕਿਤ ਮੰਨਿਆ ਜਾਂਦਾ ਸੀ ਵੀ ਇਹਦੇ ਮੱਥੇ ਤੇ ਕਲੰਕ ਲੱਗਿਆ ਵਾ, ਇਹ ਬਚਨਾਂ ਤੋਂ ਭੱਜਿਆ।
ਹਾਂ। ਹੂੰ। ਹਾਂ।
ਠੀਕ ਹੈ, ਨਾ ਤਾਂ ਉਹ ਕਲੰਕਿਤ ਹੋਣਾ ਚਾਹੁੰਦਾ ਸੀ, ਨਾ ਉਹ ਗੱਦੀ ਦੇ ਉੱਤੇ ਪਿਸ਼ਾਬ ਕਰਨ ਦੇਣਾ ਚਾਹੁੰਦਾ ਸੀ।
ਹਾਂ। ਹਾਂ।
ਚੱਕਰਾਂ 'ਚ ਪੈ ਗਿਆ।
ਹਾਂ।
ਉਹ ਕਹਿੰਦਾ ਵੀ ਹੀਰੇ ਲੈ ਲਾ, ਜਵਾਹਰ ਲੈ ਲਾ, ਪੈਸਾ ਲੈ ਲਾ, ਹਨਾ। ਉਹ ਕਹਿੰਦੀ ਨਾ, ਜਾਂ ਤੂੰ ਬਚਨਾਂ ਤੋਂ ਹਾਰ ਜਾ।
ਹੂੰ। ਹੂੰ।
ਉਹ ਕਹਿੰਦਾ ਬਚਨਾਂ ਤੋਂ ਨਹੀਂ ਹਾਰਦਾ, ਕੱਲ ਨੂੰ ਆ ਜੀ ਫਿਰ ਕਰ ਲਈ ਪਿਸ਼ਾਬ ਭਾਈ, ਹੋਰ ਕੀ ਆ, ਹਨਾ।
ਹੂੰ। ਅੱਛਾ। ਹਾਂ, ਮੂਤਨਾ ਕਹਿੰਦੀ ਆ। ਹਾਂ।
ਹਾਂ, ਵੀ ਉਹ ਕਹਿੰਦਾ ਵੀ ਕੱਲ ਨੂੰ ਆ ਜੀ ਭਾਈ ਮੂਰਤੀ, ਹੋਰ ਕੀ ਹੋ ਜਾਊਗਾ ਗੱਦੀ ਤੇ, ਫਿਰ ਗੱਦੀ ਨਵੀਂ ਲਿਆਉਣੀ ਪਊਗੀ, ਮੇਰੀ ਬੇਇੱਜ਼ਤੀ ਹੋ ਜੂ ਰਾਜੇ ਦੀ।
ਹਾਂ। ਹਾਂ।
ਰਾਜੇ ਨੇ ਆਪਦੇ ਵਜ਼ੀਰ ਨਾਲ ਗੱਲ ਕਰੀ, ਕਹਿੰਦਾ ਯਾਰ ਕੋਈ ਹੱਲ ਲੱਭ ਲੈ।
ਹਾਂ।
ਉਹ ਕਹਿੰਦਾ ਜੀ ਦੋ ਅਮਲੀ ਆ ਆਪਣੇ ਪਿੰਡ, ਦਿਮਾਗੀ ਬਹੁਤ ਹੈ, ਵੀ ਉਹਨਾਂ ਨੂੰ ਲਿਆਵਾਂ?
ਨੰਬਰਦਾਰ। ਹਾਂ। ਹਾਂ।
ਉਹ ਕਹਿੰਦਾ ਲਿਆ।
ਹੂੰ।
ਹੁਣ ਤੈਨੂੰ ਪਤਾ ਜਦੋਂ ਮਾਲ ਮੂਲ ਛਕਿਆ ਹੁੰਦਾ ਅਮਲੀਆਂ ਦਾ ਭਰਪੂਰ ਹੁੰਦਾ, ਦਿਮਾਗੀ ਬਾਹਲੇ ਸੀ।
ਹੂੰ।
ਤੇ ਨੰਬਰਦਾਰ ਕਹਿੰਦੇ ਸੀ ਉਹਨਾਂ ਨੂੰ, ਨੰਬਰਦਾਰੀ ਲਈ ਫਿਰਦੇ ਸੀ ਪਿੰਡ 'ਚ, ਉਹ ਹਰੇਕ ਨਾਲ ਜਾਂਦੇ ਸੀ, ਦਿਮਾਗ ਯਾਨੀ ਚਾਰ ਗੁਣਾ ਅੱਗੇ ਹੀ ਚੱਲਦੇ ਸੀ।
ਹਾਂ। ਹਾਂ। ਹਾਂ।
ਉਹਨੇ ਸੱਦੇ।
ਹਾਂ।
ਰਾਜਾ ਕਹਿੰਦਾ ਯਾਰ ਆਹ ਗੱਲ ਆ ਹੁਣ ਜੋ, ਕਹਿੰਦਾ ਵੀ ਉਹਨੇ ਕੱਲ ਨੂੰ ਮੇਰੀ ਗੱਦੀ ਤੇ ਪਿਸ਼ਾਬ ਕਰ ਦੇਣਾ ਯਾਰ, ਤੇ ਗੱਦੀ ਦਾ ਸੱਤਿਆਨਾਸ਼ ਹੋ ਜਾਣਾ, ਮੇਰੀ ਮੇਰੀ ਸ਼ਹਿਰ 'ਚ ਬਦਨਾਮੀ ਹੋ ਜਾਣੀ ਹੈ, ਨਾ ਮੈਂ ਉਧਰ ਦਾ ਨਾ ਮੈਂ ਉਧਰ ਦਾ, ਨਾ ਮੈਂ ਭੱਜ ਸਕਦਾ।
ਹਾਂ। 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 ਹਾਂ।
ਉਹ ਕਹਿੰਦਾ ਵੀ ਰਾਜਾ ਸਾਡਾ ਇਨਾਮ ਅਨਾਉਂਸ ਕਰ।
ਹਾਂ।
ਰਾਜਾ ਕਹਿੰਦਾ ਤੁਹਾਨੂੰ ਦੋਨਾਂ ਨੂੰ ਹਜ਼ਾਰ ਹਜ਼ਾਰ ਦਿਓ, ਬਚਾ ਦਿਓ।
ਹਾਂ। ਹਜ਼ਾਰ ਹਜ਼ਾਰ ਮੋਹਰਾਂ ਬਹੁਤ ਹੁੰਦੀਆਂ ਸੀ ਉਦੋਂ।
ਕਹਿੰਦਾ ਵੀ ਚੱਲ ਠੀਕ ਆ, ਕਹਿੰਦਾ ਬਚਾਤਾ, ਗੱਲ ਹੀ ਕੋਈ ਨਹੀਂ।
ਹੂੰ। ਹੂੰ।
ਹੁਣ ਰਾਜੇ ਦਾ ਖਜ਼ਾਨਚੀ ਅੱਡ ਹੁੰਦਾ, ਤੈਨੂੰ ਪਤਾ ਹੈ ਨਾ, ਰਾਜੇ ਨੇ ਤਾਂ ਲਿਖ ਕੇ ਦੇਣਾ ਹੁੰਦਾ ਵੀ ਇਹਨੂੰ ਇੰਨੇ ਪੈਸੇ ਦੇ ਦਿਓ।
ਹੂੰ। ਹਾਂ ਹਾਂ ਹਾਂ।
ਰਾਜਾ ਕਹਿੰਦੇ ਮੁੱਕਰ ਨਾ ਜਾਈ। ਉਹ ਕਹਿੰਦਾ ਬਿਲਕੁਲ ਨਹੀਂ, ਉਹ ਤੋਂ ਕਿਹੜਾ ਮੁੱਕਰਿਆ, ਮੁੱਕਰਿਆ ਥੋੜੀ ਹੈ, ਮੈਂ ਤਾਂ ਤੁਹਾਨੂੰ ਸੱਦਿਆ ਵੀ ਉਹਨੂੰ ਕਿਵੇਂ ਨਾ ਕਿਵੇਂ ਮਨਾਓ, ਜਿਵੇਂ ਮਰਜ਼ੀ ਆ ਮਨਾ ਲਓ, ਤੁਹਾਡਾ ਨਾਮ ਪੱਕਾ।
ਹੂੰ। ਹਾਂ। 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 ਹਾਂ।
ਉਹ ਕਹਿੰਦਾ ਗੱਲ ਹੀ ਕੋਈ ਨਹੀਂ। ਉਹਨਾਂ ਨੇ ਫੜੀ ਕੰਜਰੀ ਭਰਾਵਾ ਟਿੱਬੇ ਤੇ ਲੈ ਗਏ, ਇੱਕ ਕੋਲੇ ਕੰਨ ਆ, ਇੱਕ ਕੋਲੇ ਕਹੀ, ਕਹੀ ਵਾਲਾ ਟੋਆ ਪੱਟੀ ਜਾਂਦਾ।
ਹਾਂ। ਹੂੰ। ਹੂੰ। ਹਾਂ।
ਕਾਨੇ ਵਾਲਾ ਮਿਣ ਕੇ ਫਟਾਫਟ ਨਾਲੇ ਟੋਆ ਮਿਲਣ ਲੱਗ ਜਾ ਕਰੇ। ਉਹ ਘੱਟ ਆ ਯਾਰ, ਹੋਰ ਕਾਇ ਨੂੰ ਕਰ।
ਹਾਂ। ਹਾਂ।
ਉਹ ਲੜ ਪਏ ਭੈਣ ਦੇ ਪੜਦੇ ਪੜਦੇ, ਥੱਲੇ ਵਾਲਾ ਨਿਕਲ ਕੇ ਭੱਜ ਕੇ ਆ ਕੇ ਕਾਨਾ ਮਿਣ ਕੇ ਉਧਰ ਜਾਇਆ ਕਰੇ, ਸਹੀ ਆ।
ਹਾਂ।
ਉਹ ਯਾਰ ਐਵੇਂ ਮਰਵਾ ਦੇਗਾ ਯਾਰ, ਪੂਰੀ ਪੂਰੀ ਪੱਟਣੀ ਆ ਯਾਰ।
ਹਾਂ। ਹਾਂ।
ਕੰਜਰੀ ਉਹ ਦੁਖੀ ਹੋ ਗਈ ਵੀ ਕਰੀ ਕੀ ਜਾਂਦੇ ਆ ਇਹ, ਵੀ ਨਾ ਮੈਨੂੰ ਜਾਣ ਦਿੰਦੇ ਆ, ਇਹ ਧੱਕਾ ਕਰੀ ਜਾਂਦੇ ਆ, ਟੋਆ ਪੱਟੀ ਜਾਂਦੇ ਆ।
ਹਾਂ। ਹਾਂ। ਹਾਂ।
ਉਹ ਕਹਿੰਦੀ ਗੱਲ ਦੱਸੋ ਕੀ ਆ, ਕਰੀ ਕੀ ਜਾਂਦੇ ਤੁਸੀਂ?
ਹੂੰ।
ਉਹ ਕਹਿੰਦਾ ਤੇਰਾ ਸਿਆਪਾ ਪਾਇਆ ਉਹ ਕਰਦੇ ਆ।
ਹਾਂ। ਹਾਂ। ਹਾਂ।
ਕਹਿੰਦੀ ਮੈਂ ਤੁਹਾਨੂੰ ਕੀ ਕਹਦਾ?
ਹਾਂ।
ਕਹਿੰਦਾ ਜਿਹੜਾ ਤੂੰ ਰਾਜੇ ਦੀ ਗੱਦੀ ਤੇ ਮੂਤਣ ਵਾਲਾ, ਕੱਲ ਨੂੰ ਤੂੰ ਪਿਸ਼ਾਬ ਕਰਨਾ ਉਹਦੀ ਗੱਦੀ ਤੇ, ਉਹਨਾਂ ਨੇ ਅੱਧੇ ਘੰਟੇ ਬਾਅਦ ਮੁੜ ਕੇ ਤੇ ਤੈਨੂੰ ਜਿਉਂਦੀ ਨੂੰ ਦਫਨਾਉਣਾ।
ਹਾਂ। ਹਾਂ। ਹਾਂ।
ਰਾਜੇ ਦਾ ਹੁਕਮ ਹੈ, ਜੇ ਕਬਰ ਇੰਚ ਵੀ ਛੋਟੀ ਰਹਿ ਗਈ ਜਾਂ ਵੱਡੀ ਰਹਿ ਗਈ, ਸਾਨੂੰ ਵੀ ਦੱਬ ਦੇਣਾ, ਸਾਨੂੰ ਵੀ ਮਰਾਏਗੀ ਕੰਜਰ ਕੇ।
ਹਾਂ। ਹੂੰ। ਹਾਂ। ਕੰਜਰ।
ਠੀਕ ਹੈ, ਤਾਂ ਕਰਕੇ ਤੂੰ ਆ ਪੂਰਾ ਪੂਰਾ ਪੜਦੇ ਆ।
ਇਹ ਕੰਜਰਖਾਨਾ ਹੀ ਤੇਰਾ ਪਾਇਆ ਵਾ।
ਤੇ ਉਹ ਭਰਾਵਾ ਉਹਨੇ ਆਖਿਆ ਲੈ ਵੀ ਇਹਦਾ ਕੰਮ ਗਲਤ ਹੋ ਗਿਆ।
ਹਾਂ।
ਉਹ ਕਹਿੰਦੇ ਵੀ ਨਹੀਂ, ਮੈਂ ਪਿਸ਼ਾਬ ਹੀ ਨਹੀਂ ਕਰਦੀ ਗੱਦੀ ਤੇ।
ਹਾਂ।
ਉਹ ਕਹਿੰਦਾ ਨਹੀਂ ਖਹਿੜਾ ਛੁੱਟਣਾ, ਚਾਹੇ ਕਰ ਚਾਹੇ ਨਾ ਕਰ।
ਹਾਂ।
ਉਹ ਕਹਿੰਦਾ ਦੱਬ ਦਿਓ, ਗੱਲ ਖਤਮ।
ਹਾਂ। ਹੂੰ।
ਵੀ ਇਹਨੇ ਏਡੀ ਗੱਲ ਕਹੀ ਕਿਵੇਂ?
ਹਾਂ।
ਉਹ ਕਹਿੰਦੀ ਹੁਣ ਬਚੂ ਕਿਵੇਂ? ਕਹਿੰਦਾ ਸ਼ਹਿਰ ਛੱਡਣਾ ਪਊ।
ਹਾਂ।
ਉਹ ਕਹਿੰਦੀ ਮੈਂ ਤੁਹਾਨੂੰ ਮੈਨੂੰ ਹੁਣ ਜਾਣ ਦਿਓ, ਅੱਜ ਤੋਂ ਬਾਅਦ ਇਹ ਸ਼ਹਿਰ 'ਚ ਨਹੀਂ ਦਿਖਦੀ ਮੈਂ, ਇਹ ਰਾਜੇ ਦੇ ਰਾਜ 'ਚ ਨਹੀਂ ਦਿਖਦੀ।
ਹਾਂ। ਹਾਂ। ਹਾਂ।
ਹਾਂ, ਉਹ ਕਹਿੰਦਾ ਫੇਰ ਹੱਲ ਹੋ ਸਕਦਾ।
ਹਾਂ।
ਉਹਨਾਂ ਨੇ ਭਾਈ ਛੱਡਤੀ, ਜੁੱਲੀ ਬਿਸਤਰਾ ਲੈ ਕੇ ਫਰਰ ਹੋ ਗਈ ਉਹ।
ਬੰਨਿਆ ਜੁੱਲੀ ਬਿਸਤਰਾ ਭੱਜ ਗਏ। ਹਾਂ।
ਉਹਨੇ ਕਿਹਾ, ਉਹਨੇ ਕਾਹਦਾ ਆਉਣਾ ਸੀ ਬਾਈ? ਉਹਨੇ ਕਿਹਾ ਜਾਨ ਬਚੀ ਤੋਂ ਲੱਖੋਂ ਪਾਏ ਹਨਾ।
ਹਾਂ। ਹਾਂ।
ਅਮਲੀ ਆ ਗਏ ਰਾਜੇ ਕੋਲੇ।
ਹੂੰ।
ਹਾਂ ਵੇ ਰਾਜਾ, ਉਹ ਕਹਿੰਦਾ ਵੀ ਬਣੀ ਕੋਈ ਗੱਲ? ਕਹਿੰਦੇ ਪੂਰੀ ਬਣ ਗਈ, ਤੈਨੂੰ ਉਹ ਕੰਜਰੀ ਤੇਰੇ ਰਾਜ 'ਚ ਨਹੀਂ ਥੀ ਆਊ, ਗਈ ਹੁਣੇ ਗਈ ਆ ਨਾਲੇ।
ਹੂੰ। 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 ਹੂੰ।
ਉਹ ਕਹਿੰਦਾ ਕਮਾਲ ਆ ਯਾਰ। ਰਾਜੇ ਦੇ ਮਨ 'ਚ ਬੇਈਮਾਨੀ ਆ ਗਈ ਤੇ ਮੁੱਕਰ ਗਿਆ ਬਾਈ, ਪੈਸੇ ਮੁੱਕਰ ਗਿਆ।
ਅੱਛਾ। ਅੱਛਾ।
ਹੁਣ ਉਹਨੂੰ ਇਹ ਨਹੀਂ ਪਤਾ ਸੀ ਵੀ ਮੂਹਰੇ ਅਮਲੀ ਕਿਹੜੇ ਆ।
ਹਾਂ।
ਉਹਨੇ ਜਦੋਂ ਪੈਸੇ ਲਿਖੇ ਨਾ ਉੱਤੇ ਹਜ਼ਾਰ ਹਜ਼ਾਰ ਮੋਹਰਾਂ ਲਿਖੀਆਂ ਹਨਾ, ਥੱਲੇ ਲਿਖਤਾ ਲੱਲੋ ਫਤੋ, ਇਉਂ ਹੀ ਆ ਇਹ ਵੀ ਲੱਲੋ ਫਤੋ ਹੀ ਹੈ, ਮੋੜਤੀ।
ਹਾਂ। ਹਾਂ। ਹੈਂ? ਅੱਛਾ। ਆ ਕੈਸ਼ੀਅਰ ਨੂੰ ਜਾ ਕੇ।
ਹਾਂ, ਤੇ ਕੈਸ਼ੀਅਰ ਨੇ ਜਦੋਂ ਪੜ੍ਹਿਆ ਥੱਲੇ ਪੈਸੇ ਲਿਖਿਆ ਹਜ਼ਾਰ ਹਜ਼ਾਰ ਮੋਹਰਾਂ ਤੇ ਲੱਲੋ ਫਤੋ, ਉਹ ਕਹਿੰਦਾ ਲੱਲੋ ਫਤੋ ਆ, ਕਹਿੰਦਾ ਖਜ਼ਾਨਚੀ ਕਹਿੰਦਾ ਕਹਿੰਦਾ ਮੈਨੂੰ ਲੱਗਦਾ ਨਹੀਂ ਪੈਸੇ ਦੇਣੇ ਆ।
ਹੂੰ। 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 ਹੂੰ।
ਉਹ ਕਹਿੰਦਾ ਕਮਾਲ ਕਰੀ ਜਾਂਦਾ ਯਾਰ, ਸਾਡੇ ਨਾਂ ਲਿਖੇ ਆ, ਇਹਦਾ ਨਾਂ ਲੱਲੋ ਆ, ਮੇਰਾ ਨਾਂ ਫਤੋ ਆ, ਹੈ ਰਾਜੇ ਨੇ ਸਹੀ ਤਾਂ ਲਿਖਿਆ, ਹੋਰ ਕੀ ਲਿਖੇ?
ਹਾਂ। ਹਾਂ। ਹੂੰ। ਹਾਂ। ਹਾਂ।
ਉਹ ਕਹਿੰਦਾ ਤੇਰਾ ਨਾਂ ਕੀ ਆ? ਕਹਿੰਦਾ ਲੱਲੋ।
ਹਾਂ।
ਕਹਿੰਦਾ ਮੇਰਾ ਫਤੋ, ਸਾਡੇ ਨਾਂ।
ਹਾਂ। ਹਾਂ।
ਵੀ ਖੜਿਆਂ ਨੇ ਸਕੀਮ ਬਣਾ ਲਈ ਕੰਜਰਾਂ ਨੇ, ਤੇ ਮੋਹਰਾਂ ਦੇ ਥੈਲੇ ਭਰ ਕੇ ਰਾਜੇ ਮੂਹਰੇ ਖੜੇ ਆਏ।
ਅੱਛਾ।
ਰਾਜਾ ਨਾਲੇ ਬੋਲੀ ਜਾਵੇ, ਨਾਲੇ ਥੈਲਿਆਂ ਵੱਲ ਵੇਖੀ ਜਾਵੇ ਵੀ ਇਹ ਸਾਰੇ ਲੈ ਆਏ ਯਾਰ, ਮੈਂ ਤਾਂ ਲੱਲੋ ਫਤੋ ਲਿਖਿਆ ਸੀ ਵੀ ਨਹੀਂ ਇਹ ਹੈ ਨਾ, ਇਹ ਕਿਵੇਂ ਖੜੇ ਆ?
ਹਾਂ, ਵੀ ਇਹ ਕੰਜਰ ਦੀ ਕਿਵੇਂ ਲਿਆਏ? ਹਾਂ। ਹਾਂ।
ਰਾਜੇ ਨੂੰ ਕਰੀ ਜਾਣ।
ਉਹਨਾਂ ਨੇ ਕੈਸ਼ੀਅਰ ਹਟਾ ਲਿਆ ਉਹਨਾਂ ਨਾਲੇ ਰਾਜੇ ਨੇ।
ਉਹ ਰਾਜਾ ਕਹਿੰਦਾ ਕੈਸ਼ੀਅਰ ਨੂੰ ਦਿਓ ਇਹਦੇ ਫਿਰ ਉਹ ਡੰਡਾ। ਜਦੋਂ ਹਟ ਗਈ ਸਭਾ, ਉਹ ਕਹਿੰਦਾ ਸਾਲਿਆ ਤੈਨੂੰ ਮੈਂ ਲਿਖਿਆ ਸੀ ਲੱਲੋ ਫੱਤੋ। ਕਹਿੰਦਾ ਉਹਨਾਂ ਦੇ ਨਾਂ ਸੀ।
ਹਾਂ।
ਕਹਿੰਦਾ ਕਿਹਦੇ?
ਹਾਂ।
ਕਹਿੰਦਾ ਉਹਨਾਂ ਨੇ ਕਿਹਾ, ਕਹਿੰਦਾ ਕਿ ਆਹ ਲੱਲੋ ਆ, ਮੈਂ ਫੱਤੂ ਆ, ਵੀ ਸਾਡੇ ਨਾਂ ਲਿਖੇ ਰਾਜੇ ਨੇ।
ਹਾਂ। ਹਾਂ।
ਉਹ ਤੇਰਾ ਭਲਾ ਹੋ ਜੇ, ਕਹਿੰਦਾ ਸਾਲੇ ਏਡੇ ਦਿਮਾਗੀ ਯਾਰ, ਤਾਂ ਕਰਕੇ ਮੁੜ ਕੇ ਲੱਲੋ ਫੱਤੋ ਚੱਲ ਪਿਆ ਸੀ।
ਹਾਂ। ਅੱਛਾ।
ਐਂ ਨਹੀਂ ਚੱਲਦੀ ਵੀ ਕੋਈ ਗੱਲ, ਜਿਵੇਂ ਠਣ ਠਣ ਕਪਾਲ ਹੈ, ਇਹਦੇ ਪਿੱਛੇ ਵੀ ਕਹਾਣੀ ਹੈ।
ਹਾਂ।
ਕੋਈ ਨਾ ਕੋਈ ਕਹਾਣੀ ਹਰ ਗੱਲ ਦੇ ਪਿੱਛੇ ਹੁੰਦੀ ਹੈ।
ਅੱਛਾ।
ਐਂ ਭਰਾਵਾ ਉਹਨਾਂ ਨੇ ਲੱਲੋ ਫੱਤੋ ਬਣ ਕੇ ਪੈਸੇ ਲੈ ਗਏ, ਨਾਲੇ ਕੰਜਰੀ ਭਜਾਤੀ, ਨਾਲੇ ਆਪ ਲੈ ਗਏ, ਨਾਲੇ ਰਾਜੇ ਦੀ ਗੱਦੀ ਗਿੱਲੀ ਹੁਣ ਬਚ ਗਈ।
ਹਾਂ ਹਾਂ,
ਤੇ ਨਹੀਂ ਰਾਜੇ ਦੀ ਗੱਦੀ ਤ੍ਰਿਪ ਤ੍ਰਿਪ ਚੋਣੀ ਸੀ, ਉਹਦਾ ਕੀ ਫਾਇਦਾ ਹਨਾ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ।
ਤੇ ਬਾਕੀ ਚਲੋ ਚਲੇ ਦਾ ਹਾਸੇ ਖੇਡੇ ਆਪਣੇ ਚੱਲਦੇ ਰਹਿਣੇ ਆ।
ਹੂੰ।
ਵੀ ਮੇਨ ਗੱਲ ਆ ਜਿਹੜੀ ਆਪਣੀ ਹੈ ਆ ਗਰੀਸ ਵਾਲੀ ਗੱਲ ਤੇ ਜ਼ਰੂਰ ਗੌਰ ਕਰਿਓ, ਕਿਉਂਕਿ ਬਹੁਤ ਬੁਰਾ ਹਾਲ ਹੋ ਚੁੱਕਿਆ ਸਾਡੀਆਂ ਧੀਆਂ ਦਾ।
ਹਾਂ ਹਾਂ ਹਾਂ।
ਕਿਉਂਕਿ ਉਹਨਾਂ ਨੇ ਜਿਹੜਾ ਸੁਣਿਆ ਨਾ ਬੰਦੇ ਨੇ ਦੇਖਿਆ ਅੱਖੀਂ, ਮੈਨੂੰ ਇੱਕ ਨਹੀਂ ਇਕੱਲੇ ਸੁੱਖੇ ਦਾ ਨਹੀਂ ਸਾਡੇ ਦਾ, ਮੈਨੂੰ ਹੋਰ ਵੀ ਬਹੁਤ ਫੋਨ ਆਏ ਆ ਯਾਰ ਵੀ ਬਾਬਾ ਆਹ ਹਾਲਾਤ ਹੋ ਗਏ, ਬੋਲ ਮਾੜਾ ਮੋਟਾ ਯਾਰ।
ਹੂੰ ਹੂੰ ਹੂੰ। ਅੱਛਾ। ਹੂੰ। ਤੇ ਗ੍ਰੀਸ ਦਾ ਨਹੀਂ ਸੁਣਿਆ ਸੀ, ਇੰਗਲੈਂਡ ਵਗੈਰਾ ਤੇ ਕੈਨੇਡਾ ਵਗੈਰਾ।
ਉਹ ਤਾਂ ਯਾਰ ਆਪਣੇ ਬੰਦੇ ਬਹੁਤ ਆ ਨਾ ਉੱਥੇ, ਉਹਦਾ ਆਪਾਂ ਤਾਂ ਸੁਣਦੇ ਸੀ।
ਹੈਂ। ਹੂੰ।
ਉੱਥੇ ਤਾਂ ਇੱਕ ਧਰਮ ਪਰਿਵਰਤਨ ਕਰਨ ਵਾਸਤੇ ਇੱਕ ਜਗ੍ਹਾ ਬਣ ਗਈ ਸੀ।
ਅੱਛਾ।
ਉੱਥੇ ਤਾਂ ਇੱਕ ਮਤਲਬ ਕਿ ਕਬੀਲਾ ਬਣ ਗਿਆ ਸੀ ਵੀ ਜੇ ਤੁਸੀਂ ਹਿੰਦੂਆਂ ਦੀ ਬੇਟੀ ਨਾਲ ਸ਼ਾਦੀ ਕਰਾਓਗੇ ਇੰਨੀ, ਜੇ ਸਿੱਖਾਂ ਦੀ ਨਾਲ ਕਰਾਓਗੇ ਇੰਨੇ ਪੈਸੇ।
ਗ੍ਰੀਸ 'ਚ?
ਨਾ ਨਾ ਇੰਗਲੈਂਡ ਅਮਰੀਕਾ 'ਚ।
ਅੱਛਾ।
ਉਹ ਤਾਂ ਫਿਰ ਉਹ ਮਤਲਬ ਕਿ ਇੱਕ ਕੁੜੀ ਦੇਖ ਲੈਣੀ ਵੀ ਆਹ ਪੰਜਾਬੀਆਂ ਦੀ ਕੁੜੀ ਆ, ਸਿੱਖਾਂ ਦੀ, ਉਹਦੇ ਮਗਰ ਲੱਗ ਜਾਣਾ, ਸਿੱਖ ਬਣ ਕੇ ਗੁਰਦੁਆਰੇ ਖੰਡੇ ਵਾਲਾ ਰੁਮਾਲ ਬੰਨ੍ਹ ਲੈਣਾ, ਉਹਦੇ ਮਗਰ ਮਗਰ ਫਿਰਦੇ ਰਹਿਣਾ, ਉਹਦਾ ਦਿਲ ਜਿੱਤਣਾ, ਉਹਦੇ ਨਾਲ ਗੱਲਬਾਤ ਕਰਨੀ, ਛੇ ਮਹੀਨੇ ਮੁੜ ਕੇ ਲਿਆ ਕੇ ਉਹਦੇ ਨਾਲ ਵਿਆਹ ਕਰਾ ਲੈਣਾ।
ਹਾਂ। ਅੱਛਾ।
ਠੀਕ ਹੈ, ਕਿਉਂਕਿ ਇਹ ਪਿਆਰ ਅੰਨਾ ਹੁੰਦਾ, ਵਾਕਈ ਇਹਦੇ ਅੱਖਾਂ ਨਹੀਂ ਹੁੰਦੀਆਂ।
ਫਿਰ ਉਹਦਾ ਧਰਮ ਪਰਿਵਰਤਨ ਕਰ ਦੇਣਾ। ਹਾਂ
ਪਿਆਰ ਇੱਕ ਐਸੀ ਚੀਜ਼ ਆ, ਉਹ ਕਹਿੰਦਾ ਜਿਸ ਤਰ੍ਹਾਂ ਲੱਗੀਆਂ ਸੋਈ ਜਾਣੇ, ਜਦੋਂ ਇਹ ਸਿਰੇ ਚੜ ਜਾਂਦਾ ਨਾ ਅਖੀਰਲੇ ਟੰਬੇ ਤੇ, ਫਿਰ ਇਹ ਉਤਰਦਾ ਨਹੀਂ।
ਹਾਂ ਹਾਂ ਹਾਂ। ਸਾਲਾ ਪਿਆਰ ਵੀ ਅੰਨਾ ਤੇ ਕਾਨੂੰਨ ਵੀ ਅੰਨਾ ਹਨਾ।
ਕਾਨੂੰਨ ਵੀ ਅੰਨਾ, ਉਹਦੇ ਵੀ ਤਾਂ ਹੀ ਬੰਨੀ ਹੁੰਦੀ ਆ ਬਾਬਾ।
ਉਹਦੇ ਵੀ ਅੱਖਾਂ ਤੇ ਪੱਟੀ ਬੰਨੀ ਹੋਈ। ਪਿਆਰ ਵਰਗਾ ਹੀ ਉਹ ਆ।
ਉਹ ਵੀ ਮਾਰ ਲੱਗਿਆ ਮਿੰਟ ਲਾਉਂਦਾ ਤੇ ਇਹ ਵੀ ਮਾਰ ਲੱਗਿਆ ਮਿੰਟ ਲਾਉਂਦਾ ਬਾਈ।
ਹਾਂ, ਸਹੀ ਗੱਲ ਆ।
ਬੰਦੇ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ, ਜੇ ਕੁੜੀ ਨਿਕਲ ਜੇ ਤਾਂ ਮੁੰਡੇ ਦੀ ਖਤਮ ਹੈ, ਜੇ ਮੁੰਡਾ ਨਿਕਲ ਜੇ ਤਾਂ ਕੁੜੀ ਦੀ ਖਤਮ ਹੈ।
ਹੂੰ। ਹਾਂ
ਦਿਲ ਤੇ ਇੰਨਾ ਲੱਗ ਜਾਂਦਾ। ਜਦੋਂ ਐਂਡ ਤੇ ਜਾ ਕੇ ਦੱਸਦੇ ਮੈਂ ਤਾਂ ਮੁਸਲਮਾਨਾਂ ਦਾ ਮੁੰਡਾ, ਉਹ ਕਹਿੰਦੇ ਕਿਸੇ ਦਾ ਹੋਵੇ ਹੁਣ ਵਿਆਹ ਕਰਾ, ਜਦੋਂ ਤੇਰੇ ਨਾਲ ਪਿਆਰ ਆ ਹੁਣ ਮੇਰਾ ਹਨਾ, ਮੇਰਾ ਧਰਮ ਨਾਲ ਪਿਆਰ ਨਹੀਂ, ਬਸ ਫਿਰ ਉਹ ਧਰਮ ਪਰਿਵਰਤਨ ਕਰਵਾ ਲੈਂਦੇ ਭਾਈ।
ਹਾਂ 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 ਹਾਂ।
ਅਠਾਰਾਂ ਸਾਲ ਤੋਂ ਘੱਟ ਦੀਆਂ ਬੱਚੀਆਂ ਨਾਲ ਯਾਰ ਵਿਆਹ ਹੋ ਗਏ ਯਾਰ ਉੱਥੇ।
ਓਏ ਹੋਏ, ਸਹੀ ਗੱਲ ਆ।
ਠੀਕ ਹੈ, ਪਰ ਉਹਨਾਂ ਨੇ ਕਾਨੂੰਨ ਬਣਾਤਾ ਕਿ ਸੋਲਾਂ ਸਾਲ ਦੀ ਕੁੜੀ ਬਾਲਿਗ ਹੈ।
ਹੂੰ।
ਗੋਰੇ ਵੀ ਯਾਰ ਦੱਸ ਯਾਰ ਰੱਬ ਤੋਂ ਨਹੀਂ ਡਰਦੇ ਹਨਾ। ਉਹ ਕਹਿੰਦਾ ਨਾ ਵੀ ਪ੍ਰਮਾਤਮਾ ਨੇ, ਆਪਾਂ ਕਹਿੰਦੇ ਵੀ ਸਾਨੂੰ ਉੱਥੇ ਕਿਉਂ ਨਹੀਂ ਜਨਮ ਦਿੱਤਾ, ਵੀ ਯਾਰ ਉਹ ਮੌਜ ਨਾਲ ਫਿਰਦੇ ਆ ਨਾ।
ਗੋਰੇ। ਹਾਂ
ਕਈ ਸਾਡੀਆਂ ਭੈਣਾਂ ਵੀ ਸੋਚਦੀਆਂ ਵੀ ਉਹਨਾਂ ਦੇ ਬੁੜੀਆਂ ਉਹੀ ਫਿਰਦੀਆਂ ਨੀਕਰਾਂ ਪਾਈ ਕੱਲੀਆਂ ਹਨਾ, ਸੌਖੇ ਆ ਕੱਪੜਿਆਂ ਤੋਂ ਬਾਹਰ।
ਹਾਂ। ਉਹ ਸਜ਼ਾ ਹੀ ਦਿੱਤੀ ਵੀ।
ਉਹ ਸਜ਼ਾ ਹੈ, ਉਹ ਸਜ਼ਾ ਹੈ ਵੀ ਇਹ ਨੰਗੇ ਰਹਿਣਗੇ।
ਹਾਂ
ਪਿਛਲੇ ਜ਼ਮਾਨੇ 'ਚ ਬਾਹਰ ਆਏ ਨੇ, ਸਜ਼ਾ ਦਿੱਤੀ ਵੀ ਆ ਉਹ।
ਹਾਂ
ਉਹਨਾਂ ਦੇ ਪੂਰੇ ਕੱਪੜੇ ਨਹੀਂ ਹੁੰਦੇ ਤਨ ਤੇ, ਠੀਕ ਹੈ, ਉਹਨਾਂ ਦੇ ਕੋਲੇ ਰਹਿਣ ਨੂੰ ਘਰ ਨਹੀਂ ਹੁੰਦੇ, ਉਹਨਾਂ ਦੇ ਕੋਲੇ ਕੋਈ ਵੀ ਵੱਡੀ ਸ਼ਾਪਿੰਗ ਕਰਨ ਨੂੰ ਪੈਸਾ ਨਹੀਂ ਹੁੰਦਾ।
ਹਾਂ ਹਾਂ ਹਾਂ। ਆ ਜਿਵੇਂ ਬਾਬਾ ਗੱਡੀਆਂ ਵਾਲੇ ਫਿਰਦੇ ਆਪਣੇ ਛੱਤ ਥੱਲੇ ਰਹਿ ਨਹੀਂ ਸਕਦੇ ਇਹ।
ਹਾਂ ਹਾਂ, ਉਹੀ ਕੰਮ ਹੈ।
ਇਨ ਇਹਨਾਂ ਨੂੰ ਵੀ ਖਣੀ ਬਾਕ ਹੋਏ ਵੇ ਆ ਹਨਾ।
ਹਾਂ, ਇਹਨਾਂ ਨੇ ਤਾਂ ਆਪ ਕਸਮ ਖਾਧੀ ਸੀ ਨਾ ਵੀ ਜਿੰਨਾ ਚਿਰ ਸਾਡਾ ਆਹ ਕੰਮ ਨਹੀਂ ਹੁੰਦਾ ਅਸੀਂ ਪੱਕੇ ਘਰ ਨਹੀਂ ਪਾਵਾਂਗੇ, ਪਰ ਉਹਨਾਂ ਨੂੰ ਤਾਂ ਪ੍ਰਮਾਤਮਾ ਨੇ ਉਹ ਕਰਕੇ ਭੇਜਿਆ।
ਹਾਂ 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 ਹਾਂ
ਠੀਕ ਹੈ, ਉਹ ਇਹ ਨਾ ਸੋਚੋ ਕਿ ਨਹੀਂ ਸੌਖੇ ਆ ਉਹ। ਆਪਾਂ ਤਾਂ ਕਹਿ ਦਿੰਦੇ ਆਪਣੇ ਬੱਚਿਆਂ ਦਾ ਆਹ ਜੋੜਤਾ ਆਪਣੇ ਮੁੰਡੇ ਲਈ, ਉਹਦੇ ਗਾਂਹ ਜਵਾਕ ਵੀ ਸੌਖੇ ਰਹਿਣਗੇ, ਉਹਨੂੰ ਘਰ ਪਾਉਣ ਦੀ ਲੋੜ ਨਹੀਂ, ਉਹਨੂੰ ਐਂ ਕਰਦੇ।
ਹਾਂ। ਉਹ ਜਮਾ ਹੀ ਨਹੀਂ ਜੋੜਦੇ ਹਨਾ।
ਉਹ ਜਮੇ ਹੀ ਨਹੀਂ ਜੋੜਦੇ, ਜਮੇ ਜੋੜ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਸੱਤ ਦਿਨ ਕਮਾਉਣਾ, ਅੱਠਵੇਂ ਦਿਨ ਖਾ ਲੈਣਾ, ਗੱਲ ਖਤਮ ਆ।
ਹਾਂ, ਸਹੀ ਗੱਲ ਆ ਬਾਬਾ।
ਗੌਰਮੈਂਟ ਜਵਾਕ ਸਾਂਭੇ ਨਾ ਸਾਂਭੇ, ਉਹਨਾਂ ਕੋਲ ਇਹ ਨਹੀਂ ਹੈਗਾ ਕਿ ਗੱਡੀ ਲੈ ਲਈਏ ਪੈਸੇ ਇਕੱਠੇ ਪਏ ਆਪਾਂ ਲੈ ਲੈਂਦੇ ਹਾਂ।
ਹਾਂ,
ਨਾ ਨਾ ਨਾ, ਉਹਨਾਂ ਕੋਲ ਪੰਜੀ ਨਹੀਂ ਹੁੰਦੀ।
ਹੈ ਨਹੀਂ ਕਿ। ਹਾਂ, ਬੁਢਾਪਾ ਵੀ ਉਹਨਾਂ ਦਾ ਫਿਰ ਗੌਰਮੈਂਟ ਦੇ ਆਸਰੇ ਹੀ ਆ।
ਇਹ ਵੀ ਇੱਕ ਸਜ਼ਾ ਹੈ, ਗੌਰਮੈਂਟ ਦੇ ਆਸਰੇ ਨਿਕਲਦਾ।
ਹਾਂ
ਇੱਕ ਆਪਣੇ ਆ ਬਜ਼ੁਰਗਾਂ ਨੂੰ ਰੂਹ ਵਾਂਗੂ ਸਾਂਭਣ ਵਾਲੇ ਬੈਠੇ ਆ ਕਿ ਨਹੀਂ ਸਾਡਾ ਮਾਂ ਪਿਓ ਆ ਯਾਰ, ਅਸੀਂ ਇਹਦੀ ਸੇਵਾ ਕਰਨੀ ਆ, ਸਾਂਭਣਾ, ਚਾਹੇ ਦਿੱਤਾ ਕੁਛ ਚਾਹੇ ਨਹੀਂ ਦਿੱਤਾ।
ਹਾਂ ਹਾਂ ਹਾਂ।
ਠੀਕ ਹੈ ਨਾ?
ਹਾਂ।
ਇਹ ਨਹੀਂ ਹੁੰਦਾ ਕਿ ਜ਼ਰੂਰੀ ਆ ਮਾਂ ਪਿਓ ਆਪਾਂ ਨੂੰ ਕੋਈ ਜ਼ਮੀਨ ਜਾਇਦਾਦ ਹੀ ਦੇਵੇ, ਘਰ ਦੇਵੇ, ਫੇਰ ਹੀ ਸਾਂਭਾਂਗੇ।
ਹੂੰ।
ਮਾਂ ਪਿਓ ਨੇ ਜਨਮ ਦਿੱਤਾ, ਇਹ ਵੀ ਬਹੁਤ ਵੱਡੀ ਗੱਲ ਹੈ, ਆਪਾਂ ਨੂੰ ਦੁਨੀਆ ਦਿਖਾਤੀ ਹੈ ਨਾ, ਵੀ ਇਹੀ ਬਹੁਤ ਵੱਡਾ ਉਹਨਾਂ ਦਾ ਧੰਨਵਾਦ ਹੈ।
ਹੂੰ। ਹੂੰ।